ਹਾਂਜੀ, ਸਭ ਤੋਂ ਪਹਿਲੇ ਤਾਂ ਅੱਜ ਮਹਾਤਮਾ ਗਾਂਧੀ ਜੀ ਦੀ ਔਰ ਲਾਲ ਬਹਾਦਰ ਸ਼ਾਸਤਰੀ ਜੀ ਦਾ ਅੱਜ ਜਯੰਤੀ ਹੈ, ਤਾਂ ਉਹਨਾਂ ਦੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਸਤ ਨਮਨ ਕਰਨੇ ਆ। ਔਰ ਇਸ ਤੋਂ ਬਾਅਦ ਸਾਡੇ ਡਾਕਟਰ BD ਸਚਦੇਵਾ memorial welfare society ਦੇ ਜੋ ਪ੍ਰਧਾਨ ਨੇ ਰੋਬਿਨ ਢਿੰਗੜਾ ਜੀ, ਉਹਨਾਂ ਦਾ ਜਨਮ ਦਿਨ ਹੈ। ਔਰ ਸਾਡੀ ਹਮੇਸ਼ਾ ਇੱਕ ਕੋਸ਼ਿਸ਼ ਹੁੰਦੀ ਹੈ ਕਿ ਸੁਸਾਇਟੀ ਵੱਲੋਂ ਕਿਸੇ ਵੀ ਸਾਡੇ ਅਹੁਦੇਦਾਰ ਦਾ, ਮੈਂਬਰ ਦਾ ਜਨਮ ਦਿਨ ਨੂੰ ਸਪੈਸ਼ਲ ਮਨਾਇਆ ਜਾਵੇ। ਤਾਂ ਅਸੀਂ ਪਹਿਲੇ ਵੀ ਜਿਹੜਾ ਇਹ ਬੱਚਿਆਂ ਦੇ ਨਾਲ ਹਰ ਜਗ੍ਹਾ ਤੇ ਜਾ ਕੇ ਜਿਹੜਾ ਇਹ ਉਸ ਦਿਨ ਨੂੰ ਸਪੈਸ਼ਲ ਮਨਾਉਂਦੇ ਹਾਂ। ਤਾਂ ਅੱਜ ਅਸੀਂ ਅੰਬੇਦਕਰ ਸਕੂਲ ਅਟਲ ਨਗਰ ਦੇ ਵਿੱਚ ਆਏ ਹੋਏ ਹਾਂ, ਤਾਂ ਇੱਥੇ ਅਲਕਾ ਮੈਮ ਵੱਲੋਂ ਜਿਹੜਾ ਸਕੂਲ ਰਨ ਕੀਤਾ ਜਾਂਦਾ ਹੈ ਔਰ ਬੱਚਿਆਂ ਦੇ ਨਾਲ ਇੱਥੇ ਅੱਜ ਬਰਥਡੇ ਮਨਾਉਣ ਆਏ ਹਾਂ, ਤਾਂ ਬਹੁਤ ਵਧੀਆ ਲੱਗਿਆ। ਬਰਥਡੇ ਮਨਾਉਣ ਦਾ ਇੱਕ ਮੋਟਿਵ ਇਹ ਹੈ ਕਿ ਬੱਚਿਆਂ ਨੂੰ ਸਿਰਫ ਇੱਕ ਖਾਣ ਦਾ, ਰਿਫਰੈਸ਼ਮੈਂਟ ਦਾ ਸਮਾਨ ਪ੍ਰੋਵਾਈਡ ਨਹੀਂ ਕਰਵਾਉਣਾ, ਬਲਕਿ ਜੋ ਬੱਚੇ ਦੀ ਜ਼ਰੂਰਤ ਹੈ, ਕਾਪੀ, ਪੈਨਸਿਲ ਜਾਂ ਹੋਰ ਵੀ ਜ਼ਰੂਰਤ ਹੈ, ਸਟੇਸ਼ਨਰੀ ਦਾ ਸਮਾਨ ਹੈ, ਤਾਂ ਉਹ ਸਾਰਾ ਜਿਹੜਾ ਬੱਚਿਆਂ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਤਾਂ ਜਦੋਂ ਬੱਚਿਆਂ ਦੇ ਨਾਲ ਮਿਲ ਕੇ ਜਿਹੜਾ ਇੱਕ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਜਦੋਂ ਬੱਚਿਆਂ ਦੇ ਚਿਹਰੇ ਤੇ ਮੁਸਕਾਨ ਆਉਂਦੀ ਹੈ ਤਾਂ ਦਿਨ ਆਪਣੇ ਆਪ 'ਚ ਹੀ ਕੰਪਲੀਟ ਹੋ ਜਾਂਦਾ ਹੈ। ਔਰ ਜਿਹੜੀਆਂ ਦੁਆਵਾਂ ਇਹਨਾਂ ਬੱਚਿਆਂ ਦੇ ਮੁਸਕਾਨ ਦੇ ਵਿੱਚੋਂ ਮਿਲਦੀਆਂ ਨੇ, ਤਾਂ ਉਹਦਾ ਕੋਈ ਵੀ ਜਿਹੜਾ ਮੁੱਲ ਉਹ ਚੁਕਾਇਆ ਨਹੀਂ ਜਾ ਸਕਦਾ। ਤਾਂ ਮੈਂ ਮੈਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਅਲਕਾ ਮੈਮ ਦਾ, ਕਿ ਉਹਨਾਂ ਨੇ ਸਾਨੂੰ ਅੱਜ ਇਸ ਸਕੂਲ 'ਚ ਆਉਣ ਦਾ ਮੌਕਾ ਦਿੱਤਾ ਔਰ ਬੱਚਿਆਂ ਦੇ ਨਾਲ ਜਿਹੜਾ ਇਹ ਬਰਥਡੇ ਸੈਲੀਬ੍ਰੇਟ ਕਰਨ ਦਾ ਮੌਕਾ ਦਿੱਤਾ। ਮੈਂ ਰੋਬਿਨ ਢਿੰਗੜਾ ਜੀ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਔਰ ਪਰਮਾਤਮਾ ਅੱਗੇ ਇਹੀ ਦੁਆ ਕਰਨੀ ਹਾਂ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਹਮੇਸ਼ਾ ਖੁਸ਼ ਰਹਿਣ, ਤੰਦਰੁਸਤ ਰਹਿਣ, ਪਰਮਾਤਮਾ ਹਮੇਸ਼ਾ ਉਹਨਾਂ ਨੂੰ ਖੁਸ਼ ਰੱਖੇ। ਔਰ ਜਿੰਨੇ ਵੀ ਸਾਡੇ ਸੁਸਾਇਟੀ ਦੇ ਮੈਂਬਰ, ਅਹੁਦੇਦਾਰ ਸਾਹਿਬਾਨ ਨਾਲ ਆਏ ਨੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੀਡੀਆ ਭਾਈਚਾਰੇ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਜਦੋਂ ਵੀ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ ਤਾਂ ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ। ਇਹ ਸਭ ਦਾ ਇੱਕ ਸਾਂਝਾ ਪ੍ਰਯਾਸ ਹੈ ਔਰ ਸਭ ਮਿਲ ਕੇ ਜਿਹੜਾ ਇਸ ਪ੍ਰਯਾਸ ਨੂੰ ਸਕਸੈਸਫੁਲ ਬਣਾਉਂਦੇ ਨੇ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, Fazilka ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਪਹਿਲਾਂ ਤਾਂ Fazilka ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਮੀਡੀਆ ਭਾਈਚਾਰੇ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਿ ਅੱਜ ਸਾਡੀ ਸੁਸਾਇਟੀ ਤੇ ਪ੍ਰਧਾਨ ਰੋਬਿਨ ਢਿੰਗੜਾ ਜੀ ਦਾ ਜਨਮ ਦਿਨ ਹੈ ਤੇ ਮੈਂ ਆਪਦੀ ਸਾਰੀ ਸੁਸਾਇਟੀ ਵੱਲੋਂ ਰੋਬਿਨ ਢਿੰਗੜਾ ਜੀ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤ ਰਹਿਣ। ਤੇ ਅੱਜ ਉਹਨਾਂ ਨੇ ਆਪਣੇ ਜਨਮ ਦਿਨ ਤੇ ਡਾਕਟਰ BD society ਦੇ ਨਾਲ ਮਿਲ ਕੇ ਅੱਜ ਡਾਕਟਰ ਅੰਬੇਡਕਰ ਸਕੂਲ ਅਟਲ ਨਗਰ ਵਿੱਚ ਆ ਕੇ ਬੱਚਿਆਂ ਨਾਲ ਸੈਲੀਬ੍ਰੇਟ ਕੀਤਾ ਹੈ। ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਤੇ ਨਾਲ ਹੀ ਇਹਦੇ ਨਾਲ ਆਪਣਾ ਖਾਣ ਪੀਣ ਦਾ ਸਮਾਨ ਵੀ ਦਿੱਤਾ ਹੈ ਤੇ ਇੱਥੇ ਆ ਕੇ ਬੱਚਿਆਂ ਨਾਲ ਆ ਕੇ ਬਹੁਤ ਹੀ ਵਧੀਆ ਲੱਗਿਆ। ਤੇ ਸਾਡੀ ਸੁਸਾਇਟੀ ਦਾ ਇੱਕੋ ਹੀ ਮੋਟਿਵ ਹੈ, ਸਿਹਤ ਸੁਵਿਧਾਵਾਂ ਤੇ ਸਿੱਖਿਆ ਦੇ ਪ੍ਰਤੀ ਮਤਲਬ ਕਿ ਕੰਮ ਕਰਨਾ, ਤੇ ਉਸ ਦੇ ਹੀ ਬਿਹਾਫ ਤੇ ਸਾਡੀ ਸੁਸਾਇਟੀ ਚਾਹੇ ਕਿਸੇ ਦਾ ਜਨਮ ਦਿਨ ਹੁੰਦਾ ਹੈ ਤੇ ਸਿਹਤ ਸੁਵਿਧਾ ਤੇ ਕੈਂਪ ਲਗਾਉਂਦੀ ਹੈ ਜਾਂ ਸੁਸਾਇਟੀ ਸਿੱਖਿਆ ਦੇ ਮੰਨ ਲਓ ਬੱਚਿਆਂ ਨੂੰ ਕੋਈ ਸਟੇਸ਼ਨਰੀ ਦਾ ਸਮਾਨ ਦੇਣਾ ਹੈ ਤੇ ਚਾਹੇ ਕੋਈ ਖਾਣ ਪੀਣ ਦਾ ਸਮਾਨ ਦੇਣਾ ਹੈ, ਤੇ ਇੱਥੇ ਆ ਕੇ ਅੰਬੇਡਕਰ ਸਕੂਲ ਆ ਕੇ ਇਹ ਬਰਥਡੇ ਮਨਾਇਆ ਗਿਆ। ਮੈਂ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਬੱਚਿਆਂ ਨਾਲ ਸੈਲੀਬ੍ਰੇਟ ਕਰਕੇ ਬਹੁਤ ਹੀ ਵਧੀਆ ਲੱਗਿਆ। ਬੱਚਿਆਂ ਨੇ ਬਹੁਤ ਸਾਰੀਆਂ ਵਿਸ਼ਿਜ਼ ਦਿੱਤੀਆਂ ਤੇ ਇਹਦੇ ਨਾਲ ਹੀ ਰੋਬਿਨ ਢਿੰਗੜਾ ਜੀ ਵੱਲੋਂ ਤੇ ਸੁਸਾਇਟੀ ਵੱਲੋਂ ਖੇਡਾਂ ਦੀ ਕਿੱਟਾਂ ਵੀ ਵੰਡੀਆਂ ਜਾ ਰਹੀਆਂ ਤੇ ਸਾਡੀ ਸਰਕਾਰ ਹੀ ਖੇਡਾਂ ਨੂੰ ਪ੍ਰਮੋਟ ਕਰ ਰਹੀ ਹੈ ਖੇਡ ਵਤਨ ਦੇ ਤਹਿਤ। ਤੇ ਹੁਣ ਇਸ ਤੋਂ ਬਾਅਦ ਅਸੀਂ ਚੱਕਰ ਵਾਲੇ ਝੁੱਗੇ ਬੁੰਨ ਪਿੰਡ ਤੇ ਹੀਰਾ ਵਾਲੀ ਪਿੰਡ ਖੇਡਾਂ ਦੀ ਕਿੱਟਾਂ ਵੀ ਵੰਡਾਂਗੇ ਤੇ ਅੱਜ ਰੋਬਿਨ ਜੀ ਦੇ ਬਰਥਡੇ ਨੂੰ ਤੇ ਸਮਾਜਿਕ ਕਾਰਜ ਵਿੱਚ ਸਮਰਪਿਤ ਕਰਾਂਗੇ। ਧੰਨਵਾਦ।
ਪਹਿਲਾਂ ਤਾਂ ਜਿਨ੍ਹਾਂ ਦਾ ਬਰਥਡੇ ਹੈ, ਉਹਨਾਂ ਨੂੰ ਹੈਪੀ ਬਰਥਡੇ। ਬਾਕੀ ਬਹੁਤ ਵਧੀਆ ਬੱਚਿਆਂ ਨੂੰ ਆਪਾਂ ਇਸੇ ਬਹਾਨੇ ਖੁਸ਼ ਵੀ ਰੱਖ ਸਕਦੇ ਹਾਂ, ਬੱਚਿਆਂ ਨੂੰ ਚੰਗਾ ਵੀ ਸਮਝਣਾ ਆਉਂਦਾ ਹੈਗਾ, ਬੱਚਿਆਂ ਨੂੰ ਸਮਝ ਵੀ ਬਹੁਤ ਆਉਂਦੀ ਹੈ, ਬੱਚੇ ਖੁਸ਼ ਵੀ ਬਹੁਤ ਹੁੰਦੇ ਨੇ ਵੀ ਸਾਨੂੰ ਕੋਈ ਨਾ ਕੋਈ ਆ ਕੇ ਪੁੱਛਦਾ। ਛੋਟੇ ਬੱਚਿਆਂ ਨੂੰ, ਗਰੀਬ ਘਰਾਂ ਦੇ ਬੱਚਿਆਂ ਨੂੰ ਹੁੰਦਾ ਹੀ ਹੈ। ਅਸੀਂ ਬਹੁਤ ਖੁਸ਼ ਹਾਂ, ਮੈਡਮ ਦਾ ਵੀ ਬਹੁਤ ਧੰਨਵਾਦ ਹੈ ਵੀ ਜਿਹੜਾ ਸਾਨੂੰ ਮੌਕਾ ਦਿੰਦੇ ਨੇ ਵੀ ਬੱਚਿਆਂ ਦਾ ਥੋੜ੍ਹਾ ਬਹੁਤਾ ਸੇਵਾ ਕਰਨ ਵਾਸਤੇ। ਬੱਚਿਆਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ, ਸਾਨੂੰ ਵੀ ਬਹੁਤ ਖੁਸ਼ੀ ਹੈ। ਮੈਡਮ ਦਾ ਬਹੁਤ ਬਹੁਤ ਧੰਨਵਾਦ।